ਜਮਾਂਤਪੁਰ ਆਏ ਬੇ ਨੇ ਦੋ ਕਤਲ ਦਾ ਹੋ ਕੇ ਇਸ ਨੂੰਛ ਲੱਗ ਗਿਆ ਦੋ ਕਤਲ ਹੋਰ ਹੋਏ ਜਿਹੜੇ ਕੇ ਕਹਿੰਦੇ ਵੀ ਇਹਨੇ ਕੀਤੇ ਇਹਨ ਕਤਲ ਹੋ ਗਏ ਇਹ ਬੰਦਾ ਅੰਦਰ ਚਲੇ ਗਿਆ ਸਿਟੀ ਪੁਕਾਰੇ ਜੇ ਕੋਈ ਹੋਏ ਹੈ ਦੋ ਸਾਲ ਤੋਂ ਲੈ ਕੇ 10 ਸਾਲ ਤੋਂ ਭਾਜਪਾ ਦਾ ਸੈਂਟਰ ਵਿੱਚ ਰਾਜ ਹੈ ਜੀ ਨੇ ਘਟਾਲਾ ਕੀਤਾ ਚੱਕ ਕੇ ਅੰਦਰ ਕਰੋ ਪਰਚਾ ਦਰਜ ਕਰੋ আর ਦੱਸੋ ਕੀ ਘਟਾਲਾ ਹੋਇਆ ਉਹਨਾਂ ਗੱਲਾਂ ਲੈ ਕੇ ਦੇ ਵਿੱਚ ਬੋਲਣ ਲੱਗ ਜਾ ਬਹੁਤ ਬਹੁਤ ਧੰਨਵਾਦ ਤੁਸੀਂ ਆਡੀ ਪ੍ਰੈਸ ਕਾਨਫਰੰਸ ਚ ਆਏ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਜੋੜ ਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਹੈ। ਆਮ ਆਦੀ ਪਾਰਟੀ ਜਿਹੜੀ ਲੋਕਾਂ ਵਿੱਚ ਇਨਕਲਾਬ ਦਾ ਨਾਅਰਾ ਦੇ ਕੇ ਆਈ ਸੀ। ਜਿਹੜੇ ਕਹਿੰਦੇ ਸੀ ਕਿ ਅਸੀਂ ਬਹੁਤ ਸਾਫ਼ ਸੁਥਰਾ ਨੇਕ ਪ੍ਰਸ਼ਾਸਨ ਦੇਵਾਂਗੇ। ਅੱਜ ਉਹ ਇੱਥੇ ਦਾ ਇਲੈਕਸ਼ਨ ਹਾਈਜੈਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਐਸੀਆਂ ਕਾਨੂੰਨੀਆਂ ਹਰਕਤਾਂ ਕਰ ਰਹੀ ਹੈ ਕਿ 25-25 ਲੱਖ ਰੁਪਏ ਦੀ ਬੋਲੀ ਲਗਾਤੀ ਆਮ ਬੰਦਿਆਂ ਦੀ ਐਮਸੀਆਂ ਦੀ ਹੈ ਤੇ ਹੋਰਾਂ ਦੀ ਪੈਸਾ ਪੂਰਾ ਖਰਚਿਆ ਜਾ ਰਿਹਾ ਸਰਕਾਰੀ ਮਸ਼ੀਨਰੀ ਨੂੰ ਪੂਰਾ ਵਰਤਿਆ ਜਾ ਰਿਹਾ ਹਰ ਤਰ੍ਹਾਂ ਦੀ ਧਮਕੀ ਹਰ ਤਰ੍ਹਾਂ ਦਾ ਸਾਰਾ ਕੁਝ ਹੋ ਰਿਹਾ ਤੁਸੀਂ ਦੇਖ ਕੇ ਵੀ ਆਏ ਹੋ ਤੇ ਹੋ ਰਿਹਾ ਦੇਖ ਵੀ ਰਹੇ ਹੋ ਲੇਕਿਨ ਪਹਿਲਾਂ ਵੀ ਇਲੈਕਸ਼ਨ ਹੁੰਦੇ ਆਏ ਐ ਪਹਿਲਾਂ ਵੀ ਮਸ਼ੀਨਰੀਆਂ ਦਾ ਮਚਿਊਜ਼ ਹੁੰਦਾ ਹੈ ਪੈਸੇ ਦੀ ਵਰਤੋਂ ਹੁੰਦੀ ਹੈ ਮੈਂ ਇਸ ਗੱਲ ਨੂੰ ਬਹੁਤਾ ਤਰਜੀਹ ਨਹੀਂ ਦਿੰਦਾ ਲੇਕਿਨ ਐਸਿਊ ਦੇ ਵਾਸਤੇ ਲੜ ਰੇ ਹਾਂ ਤੇ ਲੜਾਂਗੇ ਪਰ ਹੁਣ ਇਹ ਜਿਸ ਕਨਿਆਣੀ ਹਰਕਤਾ ਤੇ ਆਮ ਆਦਮੀ ਪਾਰਟੀ ਉੱਤਰੀ ਹੈ ਮੈਂ ਉਹਦੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਜਾਨ ਮਾਲ ਨੂੰ ਪੈ ਗਿਆ ਬੂਥ ਕੈਪਚਰ ਕਰਨ ਦਾ ਪਹਿਲਾਂ ਤੇ ਜਗਾੜ ਬਣਾ ਲਿਆ ਤਰੀਕਾ ਲੱਭ ਲਿਆ ਤੇ ਕਤਲਾਂ ਨੂੰ ਇੱਥੇ ਵਿੱਚ ਲੈ ਕੇ ਆ ਗਏ ਜਿਨ੍ਹਾਂ ਨੇ ਤਿੰਨ ਤਿੰਨ ਕਤਲਾਂ ਦੇ ਇਸ ਤੋਂ ਵੀ ਜ਼ਿਆਦਾ ਕਤਲਾਂ ਦੇ ਜਿਨ੍ਹਾਂ ਤੇ ਕੇ ਚੱਲ ਰਹੇ ਹਨ ਉਹਨਾਂ ਨੂੰ ਪਰੋਲ ਤੇ ਲਿਆ ਕੇ ਸਾਡਾ ਇਲੈਕਸ਼ਨ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ ਕਿ ਆ ਬੰਦਾ ਖੜਾ ਹੈ ਪੁਲਿਸ ਦੇ ਨਾਂਰ ਇਹਦਾ ਨਾਮ ਹੈ ਦਲਜੀਤ ਸਿੰਘ ਪਾਨਾ ਜਲੰਧਰ ਦਾ ਰਹਿਣ ਵਾਲਾ ਪਰਾਣਾ ਦਲਜੀਤ ਸਿੰਘ ਪਾਨਾ ਗੈਂਕਰ ਇਹ ਇਹ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ ਇਹ ਤੇ ਪਰ ਕੇਸ ਕੀ ਆ ਹੈ ਪਹਿਲਾ ਇਹਨੇ ਕਤਲ ਕੀਤਾ ਮਤਲਬ ਕਤਲ ਦਾ ਦੋਸ਼ ਲੱਗਿਆ ਇਹਦੇ ਤੇ ਤਾਂ ਇਹ ਅੰਦਰ ਚਲੇ ਗਿਆ ਇਹ ਜ਼ਮਾਨਤ ਲੈ ਕੇ ਆ ਗਿਆ ਜ਼ਮਾਨਤ ਪਰ ਆਏ ਵੇ ਨੇ ਦੋ ਕਤਲ ਦਾ ਹੋ ਕੇ ਦੋਸ਼ ਲੱਗਿਆ ਦੋ ਕਤਲ ਹੋਰ ਹੋਏ ਜਿਹੜੇ ਕਿ ਕਹਿੰਦੇ ਵੀ ਇਹਨੇ ਕੀਤੇ ਤਿੰਨ ਕਤਲ ਹੋ ਗਏ ਇਹ ਬੰਦਾ ਅੰਦਰ ਚਲੇ ਗਿਆ ਇਨੂੰ ਉਮਰ ਕਾਇਰ ਸੁਨਾ ਦਿੱਤੀ ਗਈ ਹਾਈ ਕੋਰਟ ਤੱਕ ਪਤਾ ਨਹੀਂ ਮਨੂੰ ਸੁਪਰੀਮ ਕੋਰਟ ਗਿਆ ਕਿ ਨਹੀਂ ਹਾਈ ਕੋਰਟ ਤੱਕ ਦਾ ਪਤਾ ਹੈ ਕਿ ਇਹਦੀ ਜ਼ਮਾਨਤ ਨਹੀਂ ਹੋਈ ਤੇ ਹੁਣ ਆਮ ਆਦਮੀ ਪਾਰਟੀ ਨੇ ਇਸੇ ਪਰਿਵਾਰ ਤੋਂ ਦਰਖਾਸਤ ਲੈ ਕੇ ਡੀਸੀ ਨੂੰ ਕਹਿ ਕੇ ਜੇਲਰ ਨੂੰ جواب ਆ ਕੇ ਇਸ ਨੂੰ ਪਰੋਲ ਤੇ ਲਿਆਂਦਾ ਪਰਸੋ ਤੇ ਇਹ ਪੁਲਿਸ ਵਾਲਿਆਂ ਨੂੰ ਨਾਲ ਲੈ ਕੇ ਇਹਦੇ ਚਾਰੇ ਪਾਸੇ ਪੁਲਿਸ ਹੁੰਦੀ ਹੈ ਪੂਰੀ دہشت گردੀ ਸਾਡੇ ਬੈਸਰਕੇ ਚ ਪਾ ਰਿਹਾ ਹੈ ਸਾਡੇ ਬਹੁਤ ਸਾਰੇ ਬੰਦਿਆਂ ਨੂੰ ਧਮਕੀਆਂ ਦੇ ਚੁੱਕਿਆ ਹੈ ਠੀਕਲ ਦੇ ਘਰ ਦੇ ਆਲੇ-ਦਾਲੇ ਫਿਰਦਾ ਪਾਇਆ ਗਿਆ ਤੇ ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਆਹ ਰਾਜ ਲਿਆਉਣ ਬਾਅਦ ਸਾਨੂੰ ਲੋਕਾਂ ਨੇ ਬੁੱਤਾਂ ਪਾਈਆਂ ਸੀ ਤੁਸੀਂ ਇਲੈਕਸ਼ਨ ਨਾਲ ਪੇਤ੍ਰੀ ਕੇ ਨਾਲ ਲੱਲੋ ਤੁਸੀਂ ਪੈਸੇ ਵੀ ਵਰਤ ਰਹੇ ਆ ਸਾਡੇ ਬੰਦਿਆਂ ਨੂੰ ਪੈਸੇ ਦੇ ਕੇ ਕਈ ਲੈ ਗਏ ਕੋਈ ਗੱਲ ਨਹੀਂ ਲੋਕ ਵੋਟਾਂ ਦੇ ਲੋਕਾਂ ਨੇ ਪਾਉਣੀ ਆ ਤੁਸੀਂ ਕੰਮਕੀਆਂ ਪੁਲਸ ਵਾਲੀਆਂ ਤਾਂ ਹੋਰ ਮਜਬੂਰ ਲੇਕਿਨ ਆ ਕਿਸ ਤਰ੍ਹਾਂ ਮਨਜ਼ੂਰ ਕਰ ਲੀਏ ਤੁਸੀਂ ਕੀ ਕੀ ਤੁੰਗਰਾ ਲੋ ਮਰਵਾਣਾ ਚਾਹੁੰਦੇ ਹੋ ਜਾਂ ਚਰਜੀ ਚਿੱਨੀ ਨੂੰ ਮਰਵਾਣਾ ਚਾਹੁੰਦੇ ਹੋ ਜਾਂ ਜਿਹਨੇ ਤੁਹਾਡੇ ਤੇ ਐਲੀਗੇਸ਼ਨ ਲਗਾਤੇ ਉਹਨਾਂ ਨੂੰ ਮਰਵਾਣਾ ਚਾਹੁੰਦੇ ਹੋ ਤੁਸੀਂ ਕਿਹਨੂੰ ਮਰਵਾਣਾ ਚਾਹੁੰਦੇ ਹੋ ਕੀ ਤੇ ਤੁਸੀਂ ਕਿਹੜਾ ਕਿਹੜਾ ਬੂਥ ਕੈਪਚਰ ਕਰਾਣਾ ਚਾਹੁੰਦੇ ਹੋ ਤੇ ਸਾਡੇ ਬੰਦਿਆਂ ਨੂੰ ਜੀਣ ਨਹੀਂ ਦੇ ਰਿਹਾ ਦੋ ਕੱਢ ਰਾ ਦਿਆ ਹੋਇਆ ਤੋਂ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਾਂਗਾ ਕਿ 10 ਤਰੀਕ ਤੱਕ ਇਹਦੀ ਪ੍ਰੋਲ ਕੈਨਸਲ ਕਰਕੇ ਉਹਨੂੰ ਵਾਪਸ ਭੇਜਿਆ ਜਾਵੇ ਉਸ ਤੋਂ ਬਾਅਦ ਉਹ ਵੇ ਭੇਜੇ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਇਹ ਗ੍ਰੇਡ ਕੈਟਾਗਰੀ ਦਾ ਕ੍ਰਿਮੀਨਲ ਉਸ ਨੂੰ ਡਿਊਰਿੰਗ ਇਲੈਕਸ਼ਨ ਕੋਡ ਪ੍ਰੋਲ ਨਹੀਂ ਦਿੱਤੀ ਜਾ ਸਕਦੀ ਤਰੰਤੀ ਲਿਖਿਆ ਇਹਨੂੰ ਕਿਸ ਤਰ੍ਹਾਂ ਦਿੱਤੀ ਗਈ ਕਿਸ ਤਰ੍ਹਾਂ ਲਿਆਂਦਾ ਗਿਆ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹੈ ਕਿ ਆ ਇਹ ਤੁਹਾਡਾ ਇਨਕਲਾਬ ਹੈ ਹੁਣ ਤਾਂ ਫਿਰ ਐਸੀ ਹੈ ਕਿ ਸਰਬ ਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇ ਹੈ ਦੇਖਣਾ ਹੈ ਜੋਰ ਕਿਤਨਾ ਬਾਜੂਏ ਕਾਤਿਲ ਮੇ ਹੈ ਐਸੀ ਲੜਾਂਗੇ ਐਸੀ ਮਰਾਂਗੇ ਐਸੀ ਇੱਥੇ ਆਪਣੇ ਜਲੰਧਰ ਨੂੰ ਬਚਾਉਣਾ ਹੈ ਐਸੀ ਪੰਜਾਬ ਨੂੰ ਬਚਾਉਣਾ ਤੁਹਾਤੇ ਜਿਸ ਤਰੀਕੇ ਦੇ ਤੁਹਾਡੇ ਰਵੱਈਏ ਐ ਇਸ ਤਰ੍ਹਾਂ ਦੇ ਕਾਤਲ ਕਨਾਉਣੀਆਂ ਹਰਕਤਾਂ ਤੁਹਾਡੀਆਂ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਇਲੈਕਸ਼ਨ ਲੁੱਟਣਾ ਚਾਹੁੰਦੇ ਹੋ ਪੁਲਿਸ ਦੀਆਂ ਪ੍ਰਸ਼ਾਸਨ ਦੀ ਤਾਕਤਾਂ ਦੇ ਨਾਲ ਤੇ ਇਸ ਤਰ੍ਹਾਂ ਦੇ ਕ੍ਰਿਮੀਨਲ ਨੂੰ ਲਿਆ ਕੇ ਐਸੀ ਇਹ ਉਹਨੇ ਚੱਲਣ ਨਹੀਂ ਦੇਣਾ ਇਲੈਕਸ਼ਨ ਦਾ ਲੋਕਾਂ ਨੇ ਬੋਟਾ ਪਾਉਣੀਆਂ ਲੋਕ ਨੇ ਤਾਰਾ ਕਰਨ ਦੇ ਨਾ ਜਲੰਧਰ ਦੇ ਲੋਕ ਡਰਦੇ ਐ ਨਾ ਜਲੰਧਰ ਦੇ ਲੋਕ ਬਕਾਉ ਐ ਨਾ ਜਿਲੰਦਰ ਦੇ ਲੋਕ ਤੁਹਾਡੇ ਨਾਰਿਆਂ ਵਿੱਚ ਆਉਣ ਵਾਲੇ ਆ ਤੁਸੀਂ ਪਹਿਲਾਂ ਕਿਹਾ ਦਲਿਤ ਡਿਪਟੀ ਸੀਐਮ ਬਣਾਵਾਂਗੇ ਅੱਜ ਤੱਕ ਨਹੀਂ ਬਣਾਇਆ ਹੁਣ ਕਿਸ ਤਰ੍ਹਾਂ ਜਾਂਦੇ ਹੋ ਇਹਨਾਂ ਬਸਤੀਆਂ ਦੇ ਵਿੱਚ ਤੁਸੀਂ ਅੱਜ ਸਵੇਰੇ ਨਹੀਂ ਪਿਆ ਇੱਕ ਘਰ ਦੇ ਵਿੱਚ 2-2 ਫੁੱਟ ਪਾਣੀ ਉਹਦੀ ਵੀਡੀਓ ਤੁਹਾਨੂੰ ਦਿਖਾ ਦਿੰਨਾ ਮੈਂ ਇੱਕ ਨਹੀਂ ਇਹ ਸਾਰੇ ਘਰਾਂ ਦਾ ਇਹ ਹਾਲ ਹੈ 2 ਸਾਲ ਤੁਸੀਂ ਕੀ ਕਰਦੇ ਰਹੇ ਜੀ ਗੰਦਾ ਪਾਣੀ ਟਿਊਬਲ ਬੰਦ ਹੈ ਟਿਊਬਲ ਇੱਕ ਪਾਸੇ ਦੇ ਵਿੱਚ 4 ਦਿਨ ਹੋ ਗਏ ਪਾਣੀ ਨਹੀਂ ਆਇਆ ਉਹ ਕੀ ਦੀ ਜ਼ਿੰਮੇਵਾਰੀ ਹੈ ਉਸੀ ਇੱਥੇ ਇਲੈਕਸ਼ਨ ਲੜਨ ਦੇ باوجود ਪੂਰਾ ਜੋਰ ਲਾਉਣ ਦੇ باوجود ਇੱਕ ਪਾਸੇ ਵੀ 4 ਦਿਨ ਤੋਂ ਪਾਣੀ ਨਹੀਂ ਪਹੁੰਚਾ ਸਕੇ ਤਾਂ ਇਹ ਲੋਕਾਂ ਦਾ ਬਣੇਗਾ ਕਿਆ ਮੈਂ ਇੱਥੇ ਦੇ ਜਿਹੜਾ ਕਮਿਸ਼ਨਰ ਹੈ ਕਾਰਪੋਰੇਸ਼ਨ ਦਾ ਉਹਨੂੰ ਚਿੱਠੀ ਲਿਖ ਕੇ ਦਿੱਤੀ ਹੈ ਕਿ ਜੀ ਮੈਨੂੰ ਐਸਟੀਮੇਟ ਬਣਾ ਕੇ ਦਿਓ ਮੈਂ ਇੱਥੇ ਦਾ ਐਮਪੀ ਚੁਣਿਆ ਗਿਆ ਮੈਂ ਆਪਣੇ ਐਮਪੀ ਫੰਡ ਚੋਂ ਇਹ ਟਿਊਬ ਲਾਉਣਾ ਚਾਹਦਾ ਆ ਆ ਲਵਾਉਂਗਾ ਲੇਕਿਨ ਇਹ ਸਰਕਾਰ ਬੰਨੋ ਕਿਥੇ ਹੋ ਰਿਹਾ ਇਹ ਸਰਕਾਰ ਬੰਨੋ ਆਹ ਹੋ ਰਿਹਾ ਕਿ ਕ੍ਰਿਮੀਨਲ ਜਿਹਨੂੰ ਲਿਆ ਕੇ ਇੱਥੇ ਫੂਟ ਕੈਪਚਰਿੰਗ ਕਰਕੇ ਪੁਲਿਸ ਨੂੰ ਲਗਾ ਕੇ ਇਹ ਇੱਥੇ ਲੁੱਟਣਾ ਚਾਹੁੰਦੇ ਆ ਇਲੈਕਸ਼ਨ ਨੂੰ ਜਿਹੜਾ ਕਿ ਅਸੀਂ ਲੁੱਟਣ ਨਹੀਂ ਦੇਵਾਂਗੇ ਐਸੀ ਇਸ ਦਾ ਇਲੈਕਸ਼ਨ ਕਮਿਸ਼ਨ ਕੋਲ ਵੀ ਜਾਵਾਂਗੇ ਸਰਕਾਰ ਨੂੰ ਵੀ ਕਹਿ ਰਹੇ ਆ ਕਿ ਇਹਨੂੰ ਵਾਪਸ ਭੇਜੋ ਜੀ ਨੇ ਸਪਾਰਸ ਕਰਕੇ ਲਿਆਂਦਾ ਉਹੀ ਸਪਾਸ ਕਰੇ ਜਿਹੜੇ ਇੱਥੇ ਆ ਕੇ ਡੇਰਾ ਲਾ ਲਿਆ ਜਿਨ੍ਹਾਂ ਨੇ ਕੋਠੀਆਂ ਦੱਬ ਕੇ ਯਾਰ ਮੈਂ ਤਾਂ ਹੈਰਾਨ ਐ ਮੁੱਖ ਮੰਤਰੀ ਦੇ ਜਿਹੜੇ ਗਨਮੈਨ ਹੈ ਕਿਤੇ ਰੋਟੀ ਖਾਂਦੇ ਹੋ ਉਹਦਾ 3 ਲੱਖ ਰੁਪਈਆ ਹੋ ਗਿਆ ਉਹ ਨਹੀਂ ਦਿੱਤੇ। ਕਿਆ ਕਰੂਗੇ ਹੁਣ ਇਹ ਵੀ ਲੁੱਟ ਜਾਈ ਜਾਣਾ ਸਾਡੇ ਗਰੀਬ ਆਦਮੀ ਨਾਲ। ਸੋ ਆ ਚੀਜ਼ ਜਿਹੜੀ ਐ ਇਹ ਬਰਦਾਸ਼ਤ ਕਾਬਲ ਨਹੀਂ ਆ ਜਿਹੜੇ ਗਨਮੈਨ ਕਿਆ ਕਰਦੇ ਆ ਹੋਰ ਕੁਝ ਕਿਆ ਕਰਦੇ ਜਿਹਦੀ ਕਿਸ ਤਰ੍ਹਾਂ ਰੋਟੀ ਖਾਣ ਨੂੰ ਬਹੁਤਾ ਪੰਗਾ ਨਹੀਂ ਲੇਕਿਨ ਇਸ ਤਰ੍ਹਾਂ ਦੀ دہشت ਕਰਦੀ ਜਿਹੜੀ ਕਿ ਕ੍ਰਿਮੀਨਲ ਅਪਰੋਚ ਆਮ ਆਦਮੀ ਪਾਰਟੀ ਨੇ ਅਪਣਾਈ ਹੈ ਅਸੀਂ ਇਹਦੇ ਖੋਰਨਿੰਦਾ ਕਰਦੇ ਹਾਂ ਔਰ ਇਹਦੇ ਖਿਲਾਫ ਅਸੀਂ ਲੜਾਂਗੇ ਅਸੀਂ ਤਕੜੇ ਹੋ ਕੇ ਇਲੈਕਸ਼ਨ ਜਿੱਤਣਾ ਹੈ ਔਰ ਪਿਆਰ ਦੇ ਨਾਲ ਜਿੱਤਣਾ ਹੈ ਲੋਕਾਂ ਵਿੱਚ ਅਸੀਂ ਪਿਆਰ ਦਾ ਸਨੇਹਾ ਦੇਣਾ ਹੈ ਅਸੀਂ ਪਿਆਰ ਨਾਲ ਹੀ ਕੰਮ ਕਰਨਾ ਹੈ ਮੈਨੂੰ ਲੋਕਾਂ ਨੇ ਪਿਆਰ ਨਾਲ ਵੋਟਾਂ ਪਾਈਆਂ ਲੇਕਿਨ ਮੈਂ ਨਸ਼ਿਆਂ ਦੇ ਖਿਲਾਫ ਮੈਂ ਜਿਹੜੀਆਂ ਗੜਾ ਸੱਟਾ ਚੱਲਦਾ ਲਾਟਰੀਆਂ ਚੱਲਦੀਆਂ ਜਿਹੜੀਆਂ ਇੱਥੇ ਬਦਫੈਲੀਆਂ ਹੋ ਰਹੀਆਂ ਜਿਹੜੀਆਂ ਇੱਥੇ ਚੈਨ ਖੁੱਤ ਹੋ ਰਹੀਆਂ ਜਿਹੜੇ ਇੱਥੇ ਡਾਕੇ ਆ ਲੁੱਟਾ ਹੋ ਰਹੀਆਂ ਉਹਨਾਂ ਦੇ ਖਿਲਾਫ ਲੜਾਂਗਾ ਆਖਰੀ ਦਮ ਤੱਕ ਲੜਾਂਗਾ ਆਰਾ ਸਾਡੇ ਭੈਣ ਜੀ ਆਰ ਜਿੱਤ ਜਾਣੇ ਐ ਇਹਦੀ ਦੋਵੇਂ ਭੈਣ ਭਾਈ ਲੜ ਇੱਥੇ ਇਹਨਾਂ ਬਦਫੈਲੀਆਂ ਨੂੰ ਦੂਰ ਕਰਾਂਗੇ ਇਹ ਦੋਨੋਂ ਇੱਕੋ ਜਿਹੀ ਐ ਭਾਜਪੀ ਤੇ ਆਮ ਆਦਮੀ ਪਾਰਟੀ ਦੋਨਾਂ ਨੇ ਇੱਥੇ ਕਿਉਂਕਿ ਜਿਹੜੇ ਪਹਿਲਾਂ ਲਾਹੌਰ ਮਾੜੇ ਸੀ ਅੱਜ ਪਿਸ਼ਔਰ ਵੀ ਮਾੜੇ ਹੀ ਐ ਜੇ ਭਾਜਪਾ ਨੂੰ ਲੇਗੀ ਤਾਂ ਚੰਗੇ ਨਹੀਂ ਹੋਗੇ ਉਹਨਾਂ ਨੇ ਇੱਥੇ ਰਲ ਕੇ ਸਾਰਾ ਕੁਝ ਕੀਤਾ ਹੈ ਤੇ ਜਿਹੜੇ ਹੁਣ ਥੇੜ ਨੇ ਆ ਜਾਂ ਜਿਹੜੇ ਅਰੋੜੇ ਵਾਗੇ ਬੈਠੇ ਜਿਨ੍ਹਾਂ ਤੇ ਸਾਰੇ ਅਲੀਗੇਸ਼ਨ ਲੱਗੇ ਆ ਉਹ ਵੀ ਇੱਥੇ ਮਾੜੀ ਹੈ ਇਸ ਕਰਕੇ ਜਲੰਧਰ ਦੇ ਲੋਕਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਉਹ ਚੁਣੋ ਜਿਹੜਾ ਤੁਹਾਡੇ ਮੁਫਾਦ ਵਾਸਤੇ ਤੁਹਾਡੀ ਸ਼ਾਂਤੀ ਵਾਸਤੇ ਤੁਹਾਡੇ ਪਿਆਰ ਵਾਸਤੇ ਤੁਹਾਡੀ ਤਰੱਕੀ ਵਾਸਤੇ ਖੜਾ ਹੋਰ ਖੜੇਗਾ ਜੇ ਤੁਸੀਂ ਮੈਨੂੰ ਪਾਵਰ ਦਿੱਤੀ ਹੈ ਤਾਂ ਇਸ ਪਾਵਰ ਦੀ ਵਰਤੋਂ ਕਰਕੇ ਪਾਰਲੀਮੈਂਟ ਤੱਕ ਲੋਕਾਂ ਦੀ ਲੜਾਈ ਲੜਾਂਗਾ ਔਰ ਲੜਕੇ ਦਿਖਾਵਾਂਗੇ ਔਰ ਆ ਇਹ ਲੜਾਈ ਆ ਜਿਹੜੀ ਨਸ਼ੇ ਨੂੰ ਖਤਮ ਕਰਨ ਦੀ ਜੜਾ ਤਿੱਕਾ ਖਤਮ ਕਰਨ ਦੀ ਲਾਟਰੀ ਖਤਮ ਕਰਨ ਦੀ ਇੱਥੇ ਲੁੱਟਾਂ ਹੋ ਆਖਰ ਕਰਦੀ ਇਹ ਲੜਾਈ ਐਸੀ ਜਿੱਤਾਂਗੇ ਔਰ ਤਗੜੇ ਹੋ ਕੇ ਜਿੱਤਾਂਗੇ ਜਿੰਦਾ ਜੀਵਨ ਨੀਤਾਂ ਬਾਰੇ ਰੀਸਲ ਕਿਦੋਂ ਬਾਹਰ ਜਿਹੜਾ ਕਿ ਆਇਆ ਹੋਇਆ ਤੇ ਵੰਦੇ ਜੁਆਇਨ ਕਰਾਇਆ ਜਾਣਗੇ ਇਹ ਆਪਰ ਐਕਟਿਵ ਹੋਏਗਾ ਫਰਜ਼ਾਤ ਇਹ ਆਪ ਐਕਟਿਵ ਹੋ ਚੁੱਕੀ ਹੈ ਉਹ ਕਤਲ ਕਿੱਥੋਂ ਆਇਆ ਸੀ ਅਜੇ ਕੱਲ ਆਇਆ ਹੈ ਇਹਨੇ ਪੂਰੀ ਐਕਟੀਵਿਟੀ ਸ਼ੁਰੂ ਕਰਤੀ ਹੈ ਮੈਂ ਤੁਹਾਨੂੰ ਫੇਰ ਦੱਸ ਰਿਹਾ ਸੀ ਕੱਲ ਦੇ ਘਰ ਆਲੇ-ਦਾਲੇ ਘੁੰਮਦਾ ਦਿਖ ਰਿਹਾ ਕਿਸੇ ਨੂੰ ਵੀ ਜਾਨ ਮਾਲ ਦਾ ਖਤਰਾ ਹੈ ਸਾਡੇ ਹਲਕੇ ਦੇ ਵਿੱਚ ਉਹ ਚਾਹੇ ਕੋਈ ਕੈਂਡੀਡੇਟ ਹੈ ਕਿਉਂਕਿ ਹਾਰ ਰਹੇ ਹਨ ਇੱਕ ਕੈਂਡੀਡੇਟ ਵੀ ਮਾਰਿਆ ਗਿਆ ਤਾਂ ਇਲੈਕਸ਼ਨ ਖਤਮ ਹੋ ਜਾਣੀ ਹੈ ਹਰ ਜਿਹੜੇ ਬੰਦੇ ਨੇ ਪਹਿਲਾਂ ਜਿਮਾਨ ਦੇ ਅੱਗੇ ਦੋ ਕਤਲ ਕੀਤੇ ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਗਾ ਸਕਦੇ ਹੋ ਕਿ ਹੋਮੇ ਕਰੇਗਾ ਮੈਂ ਕਹਿੰਦਾ ਪੁਲਿਸ ਕੀ ਕਰਦੀ ਹੈ ਇਹ ਡੀਸੀ ਕਿੱਦਾਂ ਹੁੰਦਾ ਜਿਨੇ ਇਹ ਇਜਾਜ਼ਤ ਦਿੱਤੀ ਹੈ ਔਰ ਇਲੈਕਸ਼ਨ ਦੇ ਵਿੱਚ ਠੀਕ ਹੈ ਮੁੱਖ ਮੰਤਰੀ ਨੂੰ ਤਾਂ ਇਹੋ ਜਿਹੇ ਬੰਦਿਆਂ ਦੀ ਲੋੜ ਹੈ ਉਹਨੇ ਬੁਲਾ ਲਿਆ ਲੇਕਿਨ ਅਸੀਂ ਤਾਂ ਆਪਣੇ ਸਮਾਜ ਨੂੰ ਦੇਖਣਾ ਹੈ ਸਿਰਫ ਚੀਜ਼ ਨਹੀਂ ਹੈ ਕਿਤੇ ਹੁਣ ਨੇ ਬਹੁਤ ਹੀ ਸੰਗੀਨ ਜਿਹੜੇ ਇਲਜ਼ਾਮ ਹੈ ਉਹ ਆਮ ਆਦਮੀ ਪਾਰਟੀ ਦੇ ਸਮੁੱਚੇ ਤੌਰ ਤੇ ਲਗਾਏ ਹੈ ਉਹਨਾਂ ਦੇ ਐਮਐਲਏ ਤੇ ਵੀ ਲਗਾਏ ਹੈ ਮੁੱਖ ਮੰਤਰੀ ਦੇ ਪਰਿਵਾਰ ਤੇ ਵੀ ਲਗਾਏ ਹੈ ਇਹ ਕੋਈ ਛੋਟੀ ਗੱਲ ਨਹੀਂ ਹੈ ਇਸ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ ਠੀਕ ਹੈ ਕਿੰਨਾ ਕੁ ਲੜ ਸਕਦਾ ਇੱਕ ਆਦਮੀ ਕਹਿੰਦੇ ਸੇਵਾ ਦੇਸ਼ ਤੇ قوم ਦੀ ਬੜੀ ਔਖੀ ਗੱਲਾਂ ਕਰਨੀਆਂ ਬਹੁਤ ਖਾਲੀਆਂ ਨੇ ਜੀ ਨੇ ਇਹ ਸੇਵਾ ਵਿੱਚ ਪੈਰ ਪਾਇਆ ਉਹਨੇ ਲੱਖ ਮੁਸੀਬਤਾਂ ਘਾਲੀਆਂ ਨੇ ਉਹ ਆਪਣੀ ਧੀ ਨੂੰ ਨਾਲ ਲੈ ਕੇ ਖੜ ਗਿਆ ਕਿ ਮੇਰੇ ਟੱਬਰ ਨੂੰ ਖਤਰਾ ਹੈ ਉਸਰੇ ਕਿਹਾ ਕਿ ਮੈਨੂੰ ਪਾਕਿਸਤਾਨ ਤੋਂ ਟੈਲੀਫੋਨ ਆਇਆ। ਕਿ ਆ ਮੁੱਖ ਮੰਤਰੀ ਜੀ ਦੱਸਣਗੇ ਕਿ ਇਸ ਦਾ ਸਾਰਾ ਮੁੱਖ ਮੰਤਰੀ ਦੇ ਖਿਲਾਫ ਦੀ ਫਿਰ ਪਾਕਿਸਤਾਨ ਤੋਂ ਧਮਕੀਆ ਕੌਣ ਦੇ ਰਿਹਾ? ਕੀ ਆ ਲਿੰਕ ਹੈ? ਸਰਕਾਰ ਦਾ ਪਾਕਿਸਤਾਨ ਦੇ ਨਾਲ। ਕਿ ਪਾਕਿਸਤਾਨ ਤੋਂ ਧਮਕੀਆ ਆਉਣ ਲੱਗ ਗਿਆ। ਗੱਲ ਮੁੱਖ ਮੰਤਰੀ ਨਾਲ ਲੜਾਈ ਮੁੱਖ ਮੰਤਰੀ ਦੇ ਨਾਲ ਹੈ ਤੇ ਅਲੀਗੇਸ਼ਨ ਮੁੱਖ ਮੰਤਰੀ ਦੇ ਪਰਿਵਾਰ ਤੇ ਹੈ ਤੇ ਧਮਕੀ ਧਮਕੀ ਪਾਕਿਸਤਾਨ ਤੋਂ ਆ ਰਹੀ ਹੈ। ਕੀ ਲਿੰਕ ਹੈ? ਇਹਨੂੰ ਕੌਣ ਸਟੈਬਲਿਸ਼ ਕਰੇਗਾ? ਬਿੱਲੀ ਦੇ ਥਰਾਂ ਵਾਲੇ ਦੁੱਧ ਰੱਖਤਾ ਕੋ ਯਾਰ ਮੁੱਖ ਮੰਤਰੀ ਦੇ ਖਿਲਾਫ ਤੁਹਾਡੇ ਸਾਰੇ ਅਲੀਗੇਸ਼ਨ ਉਹਦੇ ਪਰਿਵਾਰ ਦੇ ਤੁਸੀਂ ਮੁੱਖ ਮੰਤਰੀ ਨੂੰ ਉਫੜਾ ਰਹੇ ਹੋ ਮੈਂ ਤਾਂ ਬੀਜੇਪੀ ਵਾਲੇ ਤੇ ਹੈਰਾਨ ਹੈ ਕਿ ਆਏ ਤੁਹਾਡੇ ਵਿੱਚ ਲਈ ਵੀ ਰਲੇ ਮਿਲੇ ਹੋ ਸਾਰਾ ਕੁਝ ਇਹ ਜੀ ਸਾਹਿਬ ਉਹਨਾਂ ਦੇ ਕਹਿ ਕਿ ਇਸ ਵਾਰ ਤੁਹਾਡਾ ਦਾ ਜੀ ਜਾਨੀ ਆਣਾ ਕਿ ਕਿੰਨੇ ਦੀ ਬਾਤ ਹੈ दिस्टों। दिस्टों। पहला कौन नहीं जानता सारे कटे थे जद थीत अंगराज से खोलिया सारा कुछ अरो आ गया तो यह लेकिन एक ज़रूर है सारे करना क्रम के करिया सारा कुछ आम आदमी पार्टी की सरकार की चाहे से चाहे वह पहला शीतल करता थी चाहे फिर रिशू करता सी चाहे हम अरोड़ा कर रहा चाहे उन्होंने परिवारों की शह है या परिवार करा रहा ਇਹ ਸਾਰਾ ਕੁਝ ਆਮ ਆਦਮੀ ਪਾਰਟੀ ਦਾ ਇਸ ਕਰਕੇ ਅਸਲੀ ਭਾਂਡਾ ਤਾਂ ਆਮ ਆਦਮੀ ਪਾਰਟੀ ਦਾ ਭਨ ਹੋਣ ਵਾਲਾ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਤਾ ਜੀਨੇ ਪੰਜਾਬ ਦੇ ਵਿੱਚ ਅਜਿਹੇ ਬੰਦਿਆਂ ਨੂੰ ਪਰੋਤ ਯਾਰ ਬਾਬੇ ਨੂੰ ਲੈ ਕੇ ਆਉਂਦੇ ਸੀ ਬੀਜੇਪੀ ਵਾਲੇ ਇਹ ਨਵਾਂ ਕੰਮ ਸਿੱਖ ਗਏ ਬਾਬਾ ਕਿਹੜਾ ਉਹ ਦਿੱਤੀ ਆਏ ਬਾਬਾ ਜੀ ਨੂੰ ਤਾਂ ਲੈ ਕੇ ਆਉਂਦੇ ਸੀ ਇਹ ਆ ਹੁਣ ਇਹਨੂੰ ਲੈ ਕੇ ਆਣ ਲੱਗੇ ਸਿੱਧੀ ਹੋਇਆ ਯਾਰ ਹੱਦ ਹੋ ਗਈ ਇਆ ਹੁਣ ਮਰਵਾਉਣੇ ਆ ਪੈ ਇਥੇ ਜਲੰਧਰ ਦੇ ਲੋਕ ਐਸ ਗੱਲ ਪਰ ਆ ਗਏ ਤੁਸੀਂ ਆਮ ਆਦਮੀ ਪਾਰਟੀ ਵਾਲੇ ਸੋ ਮੈਂ ਮੰਗ ਕਰਦਾ ਕਿ ਇਹਦੀ ਪ੍ਰੋਲ ਵਾਪਸ ਕੀਤੀ ਜਾਵੇ ਜੋ ਇਲਜ਼ਾਮ ਸੀਤ ਲੁਗਰਾਲ ਨੇ ਲਗਾਏ ਹਨ ਉਹਨਾਂ ਦੀ ਹਾਈ ਕੋਰਟ ਤੋਂ ਮੋਟੋ ਉਹਨਾਂ ਨੂੰ ਲਵੇ ਤੇ ਉਹਦੇ ਤੇ ਸੀਬੀਆਈ ਇਨਕੁਆਇਰੀ ਮਾਰ ਕਰੇ ਭਾਜਪੀ ਨੂੰ ਮੈਂ ਕਹਿਣਾ ਚਾਹੁੰਦਾ ਤੇ ਜਾਗੋ ਮਿਲ ਕੇ ਨਾ ਖੇਲੋ ਤੁਸੀਂ ਉਹਨੂੰ ਖੜਾਤਾ ਦਿੱਤਾ ਤੇ ਪਰ ਉਹਨੂੰ ਬੀ ਤੱਕੜਾਤਾ ਕਰ ਦਿੰਦੇ ਉਹ ਵਿਚਾਰਾ ਰੋਣ ਲੱਗ ਗਿਆ ਆਪਣੀ ਧੀ ਨੂੰ ਲੈ ਕੇ ਕਿ ਮੈਂ ਆਪਣੀ ਧੀ ਵੀ ਪਛਾਨੀ ਉਹ ਵੀ ਠੀਕ ਹੈ ਜਿਹਾ ਕਿ ਕਿੰਨਾ ਕੁ ਲੜ ਸਕਦਾ ਉਹ ਬੰਦਾ ਇੱਕ ਸਰਕਾਰ ਦੇ ਨਾਲ ਇਸ ਗੱਲ ਤੇ ਮੈਨੂੰ ਉਹਦੇ ਨਾਲ ਹਮਦਰਦੀ ਆ ਰਹੀ ਮੈਂ ਉਹਦੇ ਨਾਲ ਖੜਾ ਮੈਂ ਕਹਿੰਦਾ ਮੰਨੂ ਦਵੇ ਉਹ ਮੈਂ ਤੁਹਾਡੇ ਸਾਰੇ ਪੱਤਰਕਾਰਾਂ ਦੇ ਵਿੱਚ ਉਸ ਆਡੀਓ ਨੂੰ ਪ੍ਰਲੀਜ਼ ਕਰਦਾ ਇਹ ਵੀ ਮੰਨ ਕਿ ਹਰ ਬੰਦਾ ਨਹੀਂ ਕਰ ਸਕਦਾ ਐਸੀ ਤਾਂ ਆਪਣਾ ਘਰ-ਬਾਰ ਛੱਡ ਕੇ ਤਫਣ ਮੰਨ ਕੇ ਅੱਜ ਦੇ ਲਈ ਤੁਰੇ ਵੀ ਕਰਜ਼ੇ ਤੁਰੇ ਵੀ ਹੈ ਜਿ ਜੀ ਫਾਟੇ ਜਿਹੜੀ ਕਿਹਾ ਨਾ ਨਹੀਂ ਜੇ ਦੇ ਰਹੀ ਹੁੰਦੀ ਤਾਂ ਫਿਰ ਅੱਜ ਬੋਲ ਦਿੰਦੇ ਕਿ ਆ ਸੀਗਾ ਆਡੀਓ ਜਦ ਹੁਣ ਸਾਰਾ ਕੁਝ ਉਹਨੇ ਦਿੱਤੇ ਦਿੱਤਾ ਆਡੀਓ ਦੇ ਵਿੱਚ ਕੀ ਆ ਕਿ ਉਹਦੇ ਪਰਿਵਾਰ ਦੀ ਕਾਲੇ ਕਾਰਨਾਮੇ ਆ ਅਰੋਣੇ ਦੇ ਕਾਲੇ ਕਾਲੇ ਕਾਰਨਾਮੇ ਆ ਤਾਂ ਕੋਈ ਕੋਲ ਦਿੰਦਾ ਇਹ ਤਾਂ ਕੋਈ ਨਹੀਂ ਵੀ ਕਿਹਾ ਹੈ ਕਿ ਜਰਾ ਕੁ ਕੱਢ ਕੇ ਕਰ ਨੂੰ ਅੱਜ ਕਰਦੇ ਚਲੋ ਉਹਨੇ ਉਹਨੂੰ ਜੀਪੀ ਆਲੇ ਦੋ ਜਿਹੜੇ ਅਪਰੋਚ ਹੋਏ ਉਹਨਾਂ ਨੇ ਆ ਕੇ ਦੱਸਦਾ ਹੋਣਾ ਕਹਿਤਾ ਹੋਣਾ ਵੀ ਜਿਸ ਤਰ੍ਹਾਂ ਐਰੇ ਨੇ ਦਿੱਤੀ ਹੈ ਜਿਸ ਤਰ੍ਹਾਂ ਦੂਸਰੇ ਆ ਨੇ ਦਿੱਤੀ ਹੈ ਉਸ ਤਰ੍ਹਾਂ ਤੂੰ ਵੀ ਪੀਐਮ ਨੂੰ ਵੀ ਆਰ ਗਵਰਨਰ ਨੂੰ ਤਾਂ ਦੇ ਦਿੰਦਾ ਕੱਟੇ ਕੱਟ ਪੁੱਛ ਗੱਲ ਤਾਂ ਬਣ ਗਈ ਪਰ ਇੱਕ ਗੱਲ ਪੁਆਇੰਟ ਤੇ ਖੜਾ ਹੋ ਗਿਆ ਕਿ ਅਰੋੜਾ ਦਾ ਪਤਾ ਲੱਗ ਗਿਆ ਕਿ ਟਿਹਰੇ ਵਿੱਚ ਖੜਾ ਹੋ ਗਿਆ ਮੁੱਖ ਮੰਤਰੀ ਦਾ ਪਰਿਵਾਰ ਟਿਹਰੇ ਵਿੱਚ ਖੜਾ ਹੋ ਗਿਆ ਮੁੱਖ ਮੰਤਰੀ ਅੱਜ ਟਿਹਰੇ 'ਚ ਖੜਾ ਉਹ ਚਾਹੇ ਜਿੰਨਾ ਮਰਜੀ ਸੱਚਾ ਬਣ ਜਾਵੇ ਜਾਂ ਫਿਰ ਸਾਰਿਆਂ ਦੇ ਸਾਹਮਣੇ ਮੁੱਖ ਮੰਤਰੀ ਹੁਣ ਇਹਨੂੰ ਖੋਲ ਕੇ ਦਿਖਾਵੇ ਕਿ ਜੀ ਇਹਦੇ ਵਿੱਚ ਕੀ ਹੈ ਜੇ ਸਚਾਈ ਹੈ ਉਹਨੂੰ ਸਚਾਈ ਪਰ ਲਿਕੇ ਆਵੇ ਕਿਸੇ ਪਹਲੋਲੇ ਮਾਮਲੇ ਤੇ ਲਿਖਤੀ ਕੰਪਲੇਂਟ ਹੋਵੇ ਐਸੀ ਲਿਖਤੀ ਕੰਪਲੇਂਟ ਕਰ ਰਹੇ ਹੈ ਇਲੈਕਸ਼ਨ ਕਮਿਸ਼ਨ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਬਾਰ ਦਤਾ ਕਰਨ ਵਾਲੇ ਬੰਦੇ ਲਿਆ ਕੇ ਇੱਥੇ ਇਲੈਕਟਲੂਪਲ ਦੀ ਜਿਹੜੀ ਕੋਸ਼ਿਸ਼ ਹੈ ਉਹਨੂੰ ਇੱਥੇ ਨਾਕਾਮ ਕਰਾਉਂ ਬਹੁਤ ਧੰਨਵਾਦ ਸਾਰਿਆਂ ਦਾ ਥੈਂਕ ਯੂ ਇੰਡੀਆ ਕ੍ਰਾਈਮ ਨਿਊਜ਼ ਝੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ